ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਆਪਣੀ ਸੋਚ ਦੇ ਨਾਲ ਅਸੰਭਵ ਕੰਮ ਨੂੰ ਸੰਭਵ ਕਰਨ ਦੇ ਢੰਗ ਬਾਰੇ। ਤਾਂ ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਸੁਣਿਓ, ਕਿਉਂਕਿ ਅੱਧੀ ਅਧੂਰੀ ਗੱਲ ਸੁਣਨ ਦਾ ਕੋਈ ਲਾਭ, ਕੋਈ ਫਾਇਦਾ ਨਹੀਂ ਹੁੰਦਾ। ਤਾਂ ਅੱਜ ਦੀ ਵੀਡੀਓ ਦੀ ਜੋ ਵੀ ਜਾਣਕਾਰੀ ਆ, ਜੇਕਰ ਇਸ ਤੋਂ ਤੁਸੀਂ ਲਾਭ ਲੈਣਾ ਚਾਹੁੰਦੇ ਆ ਤਾਂ ਫਿਰ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਜੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜ਼ਰੂਰ ਦੱਸਣੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਆਪਣੀ ਆਤਮਿਕ ਸ਼ਕਤੀ ਦੇ ਨਾਲ ਹਰ ਕੰਮ ਨੂੰ ਪੂਰਾ ਕਰ ਸਕਦੇ ਹਾਂ, ਅਸੰਭਵ ਕੰਮ ਨੂੰ ਵੀ ਸੰਭਵ ਬਣਾ ਸਕਦੇ ਹਾਂ। ਜਿੰਨੀ ਹੀ ਸਾਡੀ ਅੰਦਰ ਦੀ ਆਤਮਿਕ ਸ਼ਕਤੀ ਵਧੇਗੀ, ਓਨਾ ਹੀ ਅਸੀਂ ਆਪਣੇ ਕੰਮਾਂ ਨੂੰ ਆਪਣੇ ਹਿਸਾਬ ਦੇ ਨਾਲ ਕਰ ਪਾਉਣੇ ਆ। ਇਹ ਆਤਮਿਕ ਸ਼ਕਤੀ ਕੀ ਆ, ਇਹਨੂੰ ਸਮਝਣ ਦੇ ਲਈ ਆਪਾਂ ਉਦਾਹਰਨ ਲਵਾਂਗੇ ਆਪਣੇ ਮੋਬਾਈਲ ਫੋਨ ਦੀ। ਜਿਵੇਂ ਸਾਡਾ ਮੋਬਾਈਲ ਫੋਨ ਬੈਟਰੀ ਤੇ ਚੱਲਦਾ ਹੈ ਨਾ, ਜਿੰਨਾ ਹੀ ਆਪਾਂ ਆਪਣੇ ਫੋਨ ਦੀ ਜ਼ਿਆਦਾ ਵਰਤੋਂ ਕਰਦੇ ਹਾਂ, ਓਨੀ ਹੀ ਸਾਡੇ ਫੋਨ ਦੀ ਬੈਟਰੀ ਲੋ ਹੁੰਦੀ ਆ, ਬੈਟਰੀ ਦੀ ਵਰਤੋਂ ਹੁੰਦੀ ਆ। ਤਾਂ ਸਾਨੂੰ ਸਭ ਪਤਾ ਹੈ ਕਿ ਸਾਡੇ ਫੋਨ ਦੀ ਬੈਟਰੀ ਕਿਸ ਤਰ੍ਹਾਂ ਦੇ ਨਾਲ ਲੋ ਹੁੰਦੀ ਆ ਅਤੇ ਕਿਸ ਤਰ੍ਹਾਂ ਆਪਾਂ ਉਸ ਦੀ ਪਾਵਰ ਨੂੰ ਵਧਾ ਸਕਦੇ ਹਾਂ। ਬਸ ਉਸੇ ਹੀ ਤਰ੍ਹਾਂ ਸਾਡਾ ਦਿਮਾਗ ਆ, ਸਾਡਾ ਮਾਈਂਡ ਆ। ਇਹ ਦਿਮਾਗ, ਇਹ ਮਾਈਂਡ ਦੀ ਸ਼ਕਤੀ ਨੂੰ ਵੀ ਕੁਝ ਗੱਲਾਂ, ਕੁਝ ਆਦਤਾਂ ਘਟਾਉਂਦੀਆਂ ਨੇ ਅਤੇ ਸਾਡੀਆਂ ਕੁਝ ਆਦਤਾਂ, ਕੁਝ ਸਾਡੇ ਸੰਸਕਾਰ ਸਾਡੇ ਮਾਈਂਡ ਦੀ ਤਾਕਤ, ਪਾਵਰ ਨੂੰ ਵਧਾਉਂਦੇ ਆ, ਭਾਵ ਕਿ ਸਾਡੀ ਆਤਮਿਕ ਸ਼ਕਤੀ ਨੂੰ ਵਧਾਉਂਦੇ ਆ। ਤਾਂ ਜਿੰਨੀ ਹੀ ਸਾਡੀ ਆਤਮਿਕ ਸ਼ਕਤੀ ਵੱਧਦੀ ਜਾਵੇਗੀ, ਓਨਾ ਹੀ ਅਸੀਂ ਆਪਣੇ ਕੰਮਾਂ ਨੂੰ ਸਫਲਤਾਪੂਰਵਕ ਆਪਣੇ ਹਿਸਾਬ ਦੇ ਨਾਲ ਕਰ ਪਾਵਾਂਗੇ। ਸਿੱਧਾ ਸਿੱਧਾ ਕਹਿ ਲਈਏ ਵੀ ਆਪਾਂ ਜੋ ਚਾਹੁੰਦੇ ਆ ਨਾ, ਉਹ ਪ੍ਰਾਪਤ ਕਰ ਸਕਾਂਗੇ ਜੇ ਆਪਾਂ ਆਪਣੀ ਆਤਮਿਕ ਸ਼ਕਤੀ ਨੂੰ ਵਧਾਈਏ। ਤਾਂ ਆਤਮਿਕ ਸ਼ਕਤੀ ਨੂੰ ਆਪਾਂ ਤਾਂ ਵਧਾ ਪਾਵਾਂਗੇ ਜੇ ਸਾਨੂੰ ਪਤਾ ਲੱਗੇ ਕਿ ਕਿਹੜੀਆਂ ਆਦਤਾਂ, ਕਿਹੜੇ ਸੰਸਕਾਰ ਸਾਡੀ ਆਤਮਿਕ ਸ਼ਕਤੀ ਨੂੰ ਘਟਾ ਰਹੇ ਨੇ ਅਤੇ ਕਿਹੜੇ ਵਧਾ ਰਹੇ ਨੇ। ਜਿਹੜੇ ਘਟਾ ਰਹੇ ਨੇ ਉਹਨਾਂ ਦੇ ਉੱਤੇ ਆਪਾਂ ਕਾਬੂ ਪਾਉਣਾ ਹੈ, ਉਹਨਾਂ ਆਦਤਾਂ, ਉਹਨਾਂ ਸੰਸਕਾਰਾਂ ਨੂੰ ਆਪਾਂ ਛੱਡਣਾ ਹੈ ਅਤੇ ਜਿਹੜੀਆਂ ਆਦਤਾਂ, ਜਿਹੜੇ ਸੰਸਕਾਰ ਸਾਡੀ ਆਤਮਿਕ ਸ਼ਕਤੀ ਨੂੰ ਵਧਾਉਂਦੇ ਆ, ਉਹਨਾਂ ਨੂੰ ਆਪਾਂ ਆਪਣੇ ਆਪ ਦੇ ਉੱਤੇ ਲਾਗੂ ਕਰਨਾ ਹੈ। ਤਾਂ ਬਸ ਅੱਜ ਆਪਾਂ ਕੁਝ ਚੀਜ਼ਾਂ ਤੈਅ ਕਰਾਂਗੇ ਜੋ ਸਾਡੀ ਆਤਮਿਕ ਸ਼ਕਤੀ ਨੂੰ ਵਧਾਉਣ ਦੇ ਕੰਮ ਆਉਣਗੀਆਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰੀਏ ਉਹਨਾਂ ਆਦਤਾਂ, ਉਹਨਾਂ ਸੰਸਕਾਰਾਂ ਬਾਰੇ ਜੋ ਸਾਡੀ ਆਤਮਿਕ ਸ਼ਕਤੀ ਨੂੰ ਦਿਨੋਂ ਦਿਨ ਘਟਾ ਰਹੇ ਨੇ।
ਉਦਾਹਰਨ ਵਜੋਂ ਜਿਵੇਂ ਕਿਸੇ ਦੇ ਨਾਲ ਨਾਰਾਜ਼ ਹੋਣਾ, ਕਿਸੇ ਤੇ ਗੁੱਸਾ ਕਰਨਾ, ਕਿਸੇ ਗੱਲ ਨੂੰ ਲੈ ਕੇ ਬਹੁਤ ਜ਼ਿਆਦਾ ਚਿੰਤਾ ਕਰਨੀ, ਸੋਚਦੇ ਰਹਿਣਾ, ਇਹ ਸਾਡੀ ਆਤਮਿਕ ਊਰਜਾ, ਆਤਮਿਕ ਸ਼ਕਤੀ ਨੂੰ ਘਟਾਉਂਦੇ ਆ ਅਤੇ ਸਭ ਤੋਂ ਤੇਜ਼ੀ ਦੇ ਨਾਲ ਸਾਡੀ ਆਤਮਿਕ ਸ਼ਕਤੀ ਦੇ ਉੱਤੇ ਪ੍ਰਭਾਵ ਪੈਂਦਾ ਹੈ ਜਦੋਂ ਆਪਾਂ ਦੂਜਿਆਂ ਬਾਰੇ ਗੱਲ ਕਰਦੇ ਹਾਂ, ਖਾਸ ਕਰਕੇ ਜਦੋਂ ਆਪਾਂ ਦੂਜਿਆਂ ਦੀਆਂ ਮਾੜੀਆਂ ਆਦਤਾਂ ਬਾਰੇ ਗੱਲ ਕਰਦੇ ਹਾਂ। ਸਿੱਧਾ ਸਿੱਧਾ ਕਹੀਏ ਕਿ ਜਦੋਂ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ, ਜਿੰਨੀ ਹੀ ਆਪਾਂ ਕਿਸੇ ਦੀ ਨਿੰਦਿਆ ਚੁਗਲੀ ਕਰ ਰਹੇ ਹੁੰਦੇ ਹਾਂ, ਕਿਸੇ ਦੀਆਂ ਮਾੜੀਆਂ ਆਦਤਾਂ ਬਾਰੇ ਗੱਲ ਕਰ ਰਹੇ ਹੁੰਦੇ ਹਾਂ, ਓਨੀ ਹੀ ਨੈਗੇਟਿਵਿਟੀ ਸਾਡੇ ਖੁਦ ਦੇ ਅੰਦਰ ਜਮ੍ਹਾਂ ਹੁੰਦੀ ਰਹਿੰਦੀ ਆ। ਅਸੀਂ ਇਸ ਗੱਲ ਨੂੰ ਸਮਝ ਹੀ ਨਹੀਂ ਪਾਉਂਦੇ ਕਿ ਜੋ ਸ਼ਕਤੀ ਅਸੀਂ ਦੂਜਿਆਂ ਬਾਰੇ ਗੱਲ ਕਰਨ ਦੇ ਲਈ ਵਿਅਰਥ ਕਰ ਰਹੇ ਹਾਂ, ਉਹੀ ਊਰਜਾ ਅਸੀਂ ਆਪਣੇ ਕੰਮਾਂ ਨੂੰ ਪੂਰਾ ਕਰਨ ਦੇ ਵਿੱਚ ਲਾ ਸਕਦੇ ਸੀ। ਤਾਂ ਬਸ ਆਪਾਂ ਇਸ ਗੱਲ ਨੂੰ ਸਮਝਣਾ ਹੈ, ਇਸ ਗੱਲ ਵੱਲ ਧਿਆਨ ਦੇਣਾ ਹੈ। ਤਾਂ ਇਸ ਗੱਲ ਨੂੰ ਸਮਝਦੇ ਹੋਏ ਆਪਾਂ ਆਪਣੀ ਇਸ ਆਦਤ ਤੋਂ ਛੁਟਕਾਰਾ ਪਾਉਣਾ ਹੈ। ਕਿਵੇਂ ਛੁਟਕਾਰਾ ਪਾਵਾਂਗੇ? ਵਰਤ ਰੱਖ ਕੇ। ਜਿਵੇਂ ਕੁਝ ਲੋਕ ਇੱਕ ਦਿਨ ਦੇ ਲਈ ਭੋਜਨ ਪ੍ਰਸ਼ਾਦੇ ਦਾ ਤਿਆਗ ਕਰ ਦਿੰਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਇੱਕ ਦਿਨ ਦੇ ਲਈ ਭੋਜਨ ਪ੍ਰਸ਼ਾਦਾ ਨਹੀਂ ਛਕਣਾ ਕਿਉਂਕਿ ਅਸੀਂ ਵਰਤ ਰੱਖਿਆ ਹੈ। ਬਸ ਉਸੇ ਹੀ ਤਰ੍ਹਾਂ ਆਪਾਂ ਵਰਤ ਰੱਖਣਾ ਹੈ ਕਿਸੇ ਦੀਆਂ ਨੈਗੇਟਿਵ ਗੱਲਾਂ ਕਰਨ ਬਾਰੇ, ਕਿ ਅਸੀਂ ਕਿਸੇ ਦੇ ਬਾਰੇ ਨੈਗੇਟਿਵ ਨਾ ਤਾਂ ਗੱਲ ਕਰਨੀ ਆ, ਨਾ ਹੀ ਸੁਣਨੀ ਆ, ਭਾਵ ਕਿ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਆ, ਨਾ ਸੁਣਨੀ ਆ। ਅਤੇ ਇੱਥੇ ਇੱਕ ਦਿਨ ਦੇ ਵਰਤ ਦੇ ਨਾਲ ਕੰਮ ਨਹੀਂ ਚੱਲੇਗਾ, ਘੱਟੋ ਘੱਟ ਸੱਤ ਦਿਨ ਇਹ ਵਰਤ ਰੱਖ ਕੇ ਦੇਖ ਲੈਣਾ। ਸੱਤ ਦਿਨ ਆਪਣੇ ਆਪ ਦੇ ਨਾਲ ਵਾਅਦਾ ਕਰਨਾ ਹੈ ਵੀ ਨਾ ਤਾਂ ਮੈਂ ਕਿਸੇ ਦੀ ਨਿੰਦਿਆ ਚੁਗਲੀ ਕਰਨੀ ਆ ਤੇ ਨਾ ਹੀ ਸੁਣਨੀ ਆ। ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਸਾਡੇ ਅੰਦਰ ਦੀ ਤਾਕਤ ਕਿੰਨੀ ਵੱਧ ਗਈ, ਸਾਡੇ ਆਪਣੇ ਕੰਮ ਕਰਨ ਦੀ ਊਰਜਾ, ਐਨਰਜੀ, ਤਾਕਤ ਕਿੰਨੀ ਵੱਧ ਗਈ। ਤਾਂ ਬਸ ਇਹ ਵਰਤ ਨੂੰ ਪੂਰੀ ਵਿਧੀ ਦੇ ਨਾਲ ਰੱਖਣਾ ਹੈ ਅਤੇ ਇਹ ਵਰਤ ਬਾਰੇ ਆਪਣੇ ਦੋਸਤ, ਮਿੱਤਰ, ਰਿਸ਼ਤੇਦਾਰ, ਭੈਣ ਭਰਾ, ਆਂਢ ਗੁਆਂਢ ਨੂੰ ਵੀ ਜ਼ਰੂਰ ਦੱਸਣਾ। ਉਹਨਾਂ ਨੂੰ ਦੱਸਣਾ ਇਸ ਕਰਕੇ ਜ਼ਰੂਰੀ ਆ ਤਾਂ ਜੋ ਜੇਕਰ ਗਲਤੀ ਦੇ ਨਾਲ ਆਪਾਂ ਖੁਦ ਭੁੱਲ ਜਾਈਏ ਤਾਂ ਸਾਡਾ ਰਿਸ਼ਤੇਦਾਰ, ਦੋਸਤ, ਮਿੱਤਰ, ਆਂਢ ਗੁਆਂਢ ਜਿਹਦੇ ਨਾਲ ਅਸੀਂ ਗੱਲ ਕਰ ਰਹੇ ਹੋਵਾਂਗੇ, ਉਹ ਸਾਨੂੰ ਯਾਦ ਕਰਵਾ ਦੇਵੇ ਕਿ ਨਹੀਂ, ਤੁਸੀਂ ਕਿਸੇ ਦੀ ਨਿੰਦਿਆ ਚੁਗਲੀ ਨਾ ਕਰ ਸਕਦੇ ਹੋ, ਨਾ ਸੁਣ ਸਕਦੇ ਹੋ, ਕਿਉਂਕਿ ਤੁਸੀਂ ਇਸ ਕੰਮ ਦਾ ਵਰਤ ਰੱਖਿਆ ਹੈ। ਇਹ ਕੰਮ ਕਰਨਾ ਤਾਂ ਬੜਾ ਔਖਾ ਲੱਗਦਾ ਕਿਉਂਕਿ ਸਾਨੂੰ ਸਭ ਕੰਮਾਂ ਦੇ ਨਾਲੋਂ ਜ਼ਿਆਦਾ ਕਿਸੇ ਦੀ ਨਿੰਦਿਆ ਚੁਗਲੀ ਕਰਨ ਜਾਂ ਸੁਣਨ ਦੇ ਵਿੱਚ ਆਨੰਦ ਆਉਂਦਾ ਹੈ, ਪਰ ਇਹੀ ਸਾਡੀ ਸਭ ਤੋਂ ਵੱਡੀ ਕਮਜ਼ੋਰੀ ਆ। ਇਹਦੇ ਨਾਲ ਅਸੀਂ ਸਭ ਤੋਂ ਵੱਧ ਆਪਣਾ ਨੁਕਸਾਨ ਕਰਦੇ ਹਾਂ, ਕਿਉਂਕਿ ਜਿੰਨਾ ਹੀ ਅਸੀਂ ਕਿਸੇ ਬਾਰੇ ਮਾੜਾ ਸੋਚੀ ਜਾਵਾਂਗੇ ਨਾ, ਸਮਝ ਲਓ ਅਸੀਂ ਆਪਣਾ ਆਪ ਦੂਸ਼ਿਤ ਕਰ ਰਹੇ ਹਾਂ, ਆਪਣੇ ਘਰ ਪਰਿਵਾਰ ਦਾ ਮਾਹੌਲ ਦੂਸ਼ਿਤ ਕਰ ਰਹੇ ਹਾਂ। ਜਿਵੇਂ ਆਪਾਂ ਬਾਹਰ ਕਿਸੇ ਦੀ ਨਿੰਦਿਆ ਚੁਗਲੀ ਕਰਕੇ ਆਏ, ਕਿਸੇ ਦੀਆਂ ਮਾੜੀਆਂ ਆਦਤਾਂ ਬਾਰੇ ਗੱਲ ਕੀਤੀ, ਤਾਂ ਜੋ ਵੀ ਉਹਦੇ ਬਾਰੇ ਆਪਾਂ ਮਾੜੀਆਂ ਗੱਲਾਂ ਸੋਚੀਆਂ, ਗੱਲਾਂ ਕੀਤੀਆਂ ਜਾਂ ਸੁਣੀਆਂ, ਉਹ ਸਾਰੀ ਨੈਗੇਟਿਵਿਟੀ ਅਸੀਂ ਆਪਣੇ ਘਰ ਦੇ ਵਿੱਚ ਲੈ ਕੇ ਆਏ। ਕਿਸੇ ਦੀ ਵੀ ਨਿੰਦਿਆ ਚੁਗਲੀ ਕਰਨੀ, ਕਿਸੇ ਦੀ ਵੀ ਬੁਰਾਈ ਕਰਨੀ, ਕਿਸੇ ਦੇ ਔਗਣਾਂ ਬਾਰੇ ਗੱਲ ਕਰਨੀ, ਭਾਵੇਂ ਕਿ ਉਸ ਬੰਦੇ ਦੇ ਵਿੱਚ ਸੱਚਮੁੱਚ ਉਹ ਔਗਣ ਹਨ, ਪਰ ਜਦੋਂ ਆਪਾਂ ਉਹਨਾਂ ਦੇ ਔਗਣਾਂ ਬਾਰੇ, ਉਹਨਾਂ ਦੀਆਂ ਕਮੀਆਂ ਬਾਰੇ ਗੱਲ ਕਰਦੇ ਹਾਂ ਨਾ, ਸਮਝੋ ਕਿ ਜਿਵੇਂ ਸਾਡਾ ਖੁਦ ਦਾ ਘਰ ਕੂੜੇ ਕਰਕਟ ਦੇ ਨਾਲ ਭਰਿਆ ਹੋਇਆ ਹੈ, ਉੱਤੋਂ ਅਸੀਂ ਬਾਹਰ ਦਾ ਕੂੜਾ ਕਰਕਟ ਗੰਦਗੀ ਹੋਰ ਲਿਆ ਕੇ ਆਪਣੇ ਘਰ ਦੇ ਵਿੱਚ ਜਮ੍ਹਾਂ ਕਰ ਲਈ। ਕਿਉਂਕਿ ਗੱਲ ਇੱਥੇ ਇਹ ਹੈ ਕਿ ਆਪਾਂ ਖੁਦ ਵੀ ਸਾਫ਼ ਸੁਥਰੇ ਨਹੀਂ ਆ, ਸਾਡੇ ਖੁਦ ਦੇ ਅੰਦਰ ਪਤਾ ਨਹੀਂ ਕਿੰਨੇ ਔਗਣ ਨੇ, ਕਿੰਨੀਆਂ ਬੁਰਾਈਆਂ ਨੇ। ਆਪਾਂ ਕੀ ਕਰਦੇ ਆ, ਆਪਣੇ ਔਗਣ, ਆਪਣੀਆਂ ਕਮੀਆਂ ਦੇ ਉੱਤੇ ਕੰਮ ਕਰਨ ਦੀ ਬਜਾਏ ਹੋਰ ਦੂਜਿਆਂ ਦੀਆਂ ਬੁਰਾਈਆਂ, ਦੂਜਿਆਂ ਦੀਆਂ ਕਮੀਆਂ ਬਾਰੇ ਗੱਲ ਕਰ ਕਰਕੇ ਉਹਨਾਂ ਦੀ ਨੈਗੇਟਿਵਿਟੀ ਆਪਾਂ ਆਪਣੇ ਘਰ ਦੇ ਵਿੱਚ ਜਮ੍ਹਾਂ ਕਰਦੇ ਰਹਿੰਦੇ ਹਾਂ। ਸਾਨੂੰ ਸਮਝ ਹੀ ਨਹੀਂ ਪੈਂਦੀ ਕਿ ਅਸੀਂ ਆਪਣਾ ਕਿੰਨਾ ਨੁਕਸਾਨ ਕਰ ਰਹੇ ਹਾਂ। ਅਸੀਂ ਆਪਣੇ ਘਰ ਪਰਿਵਾਰ ਦਾ ਪੂਰਾ ਮਾਹੌਲ ਦੂਸ਼ਿਤ ਕਰ ਲੈਂਦੇ ਹਾਂ। ਉਹ ਮਾੜਾ ਪ੍ਰਭਾਵ ਸਾਡੇ ਬੱਚਿਆਂ ਦੇ ਉੱਤੇ ਵੀ ਪੈਂਦਾ ਹੈ, ਉਹ ਮਾੜਾ ਪ੍ਰਭਾਵ ਸਾਡੇ ਕੰਮਾਂ ਕਾਰਾਂ ਦੇ ਉੱਤੇ ਵੀ ਪੈਂਦਾ ਹੈ, ਕਿਉਂਕਿ ਜਦੋਂ ਅਸੀਂ ਹਰ ਵੇਲੇ ਦੂਜਿਆਂ ਬਾਰੇ ਗੱਲ ਕਰਾਂਗੇ ਤਾਂ ਸਾਨੂੰ ਖੁਦ ਉੱਤੇ ਕੰਮ ਕਰਨ ਦਾ ਮੌਕਾ ਹੀ ਨਹੀਂ ਮਿਲਣਾ। ਇਸ ਕਰਕੇ ਆਪਾਂ ਇਸ ਮਾੜੀ ਆਦਤ ਤੋਂ ਆਪਣਾ ਛੁਟਕਾਰਾ ਪਾਉਣਾ ਹੈ, ਭਾਵੇਂ ਜਿਵੇਂ ਮਰਜ਼ੀ ਕਰੀਏ, ਪਰ ਇਹ ਮਾੜੀ ਆਦਤ ਨੂੰ ਛੱਡਣਾ ਪੈਣਾ ਹੈ। ਛੱਡਦਿਆਂ ਸਾਰ ਹੀ ਸਾਡੇ ਉੱਤੇ ਚੰਗੇ ਪ੍ਰਭਾਵ ਪੈਣਗੇ, ਸਾਡੀ ਆਤਮਿਕ ਸ਼ਕਤੀ ਵਧੇਗੀ। ਉਹ ਆਤਮਿਕ ਸ਼ਕਤੀ ਦੇ ਨਾਲ ਅਸੀਂ ਆਪਣੇ ਸਾਰੇ ਕੰਮਾਂ ਕਾਰਾਂ ਨੂੰ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਇਹ ਭਾਵੇਂ ਤੁਸੀਂ ਅੱਜ ਤੋਂ ਅਜਮਾ ਕੇ ਦੇਖ ਲਓ। ਇਹ ਮਾੜੀ ਆਦਤ ਆਪਾਂ ਸਦਾ ਦੇ ਲਈ ਛੱਡਣੀ ਆ, ਪਰ ਤੁਸੀਂ ਇਹਦਾ ਚੰਗਾ ਪ੍ਰਭਾਵ ਸੱਤ ਦਿਨਾਂ ਦੇ ਅੰਦਰ ਅੰਦਰ ਆਪਣੇ ਆਪ ਦੇ ਉੱਤੇ ਦੇਖ ਲਓਗੇ। ਤਾਂ ਅੱਜ ਤੋਂ ਬਾਅਦ ਇਹ ਤਿੰਨ ਗੱਲਾਂ ਦਾ ਖਾਸ ਧਿਆਨ ਰੱਖਣਾ। ਪਹਿਲੀ ਕਿ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ। ਦੂਸਰੀ ਕਿ ਅਸੀਂ ਨਿੰਦਿਆ ਚੁਗਲੀ ਸੁਣਨੀ ਵੀ ਨਹੀਂ ਆ, ਕਿਸੇ ਦੇ ਔਗਣਾਂ ਬਾਰੇ ਗੱਲ ਕਰਨੀ ਹੀ ਨਹੀਂ ਆ। ਅਤੇ ਤੀਸਰੀ, ਜਿਹਦੇ ਔਗਣ ਸਾਨੂੰ ਦਿਸ ਰਹੇ ਨੇ, ਜਿਹਦੇ ਵਿੱਚ ਸਾਨੂੰ ਕਮੀਆਂ ਨਜ਼ਰ ਆ ਰਹੀਆਂ ਨੇ, ਉਹਨਾਂ ਨੂੰ ਅਸੀਂ ਮਨ ਹੀ ਮਨ ਦੁਆਵਾਂ ਭੇਜਣੀਆਂ ਨੇ। ਇਹ ਦੁਆਵਾਂ ਦਾ ਉਸ ਬੰਦੇ ਦੇ ਉੱਤੇ ਵੀ ਬਹੁਤ ਚੰਗਾ ਅਸਰ ਹੋਵੇਗਾ ਅਤੇ ਸਾਡੇ ਉੱਤੇ ਵੀ ਬਹੁਤ ਚੰਗਾ ਅਸਰ ਹੋਵੇਗਾ। ਇਹ ਇੱਕ ਬਹੁਤ ਵੱਡੀ ਸਾਇੰਸ ਆ। ਜਿਸ ਬੰਦੇ ਨੇ ਇਸ ਸਾਇੰਸ ਨੂੰ ਸਮਝ ਲਿਆ ਨਾ, ਉਹਨੇ ਸਭ ਕੁਝ ਪ੍ਰਾਪਤ ਕਰ ਲਿਆ। ਅਤੇ ਇਸ ਸਾਇੰਸ ਦੇ ਰਾਹੀਂ ਆਪਾਂ ਜੇ ਦੂਜਿਆਂ ਦੇ ਲਈ ਵੀ ਕੁਝ ਕਰਨਾ ਚਾਹੁੰਦੇ ਹਾਂ ਤਾਂ ਕਰ ਪਾਵਾਂਗੇ। ਜਿਵੇਂ ਮੰਨ ਲਓ ਕਿ ਸਾਡਾ ਕੋਈ ਬੱਚਾ ਹੈ, ਉਹਦੇ ਅੰਦਰ ਕੋਈ ਮਾੜੀ ਆਦਤ ਆ, ਕੋਈ ਔਗਣ ਆ, ਆਪਾਂ ਉਹਦੀ ਉਸ ਮਾੜੀ ਆਦਤ ਨੂੰ ਛਡਾਉਣਾ ਚਾਹੁੰਦੇ ਹਾਂ, ਤਾਂ ਆਪਾਂ ਕਰਨਾ ਕੀ ਆ? ਆਪਾਂ ਉਸ ਮਾੜੀ ਆਦਤ ਦੇ ਬਾਰੇ ਨਹੀਂ ਗੱਲ ਕਰਨੀ, ਆਪਾਂ ਉਸ ਦੇ ਉਲਟ ਗੱਲ ਕਰਨੀ ਆ ਕਿ ਜੇ ਸਾਡਾ ਬੱਚਾ ਨਾਲਾਇਕ ਆ ਤੇ ਅਸੀਂ ਉਹਦੀ ਸਮਝਦਾਰੀ ਦੀ ਗੱਲ ਕਰਦੇ। ਆਪਾਂ ਕੀ ਕਰਦੇ ਆ, ਜਿੱਥੇ ਬੈਠਦੇ ਆ ਆਪਣੇ ਬੱਚਿਆਂ ਦੇ ਔਗਣ ਦੀ ਗੱਲ ਕਰਦੇ ਵੀ ਇਹ ਤਾਂ ਬਹੁਤ ਨਾਲਾਇਕ ਆ, ਇਹ ਬਹੁਤ ਸ਼ਰਾਰਤੀ ਆ, ਇਹ ਸਾਡੇ ਆਖੇ ਨਹੀਂ ਲੱਗਦਾ। ਜਦੋਂ ਆਪਾਂ ਵਾਰ-ਵਾਰ ਕਿਸੇ ਗੱਲ ਦੀ ਚਰਚਾ ਕਰਦੇ ਆ ਤਾਂ ਉਹ ਔਗਣ ਹੋਰ ਪੱਕਾ ਹੁੰਦਾ ਜਾਂਦਾ ਏ। ਸਾਡੇ ਵੱਲੋਂ ਨੈਗੇਟਿਵ ਵਾਈਬ੍ਰੇਸ਼ਨ ਉਸ ਸ਼ਖਸ ਵੱਲ ਜਾਂਦੀ ਹੈ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ। ਉਹ ਭਾਵੇਂ ਸਾਡਾ ਬੱਚਾ ਹੈ, ਭਾਵੇਂ ਸਾਡਾ ਕੋਈ ਪਰਿਵਾਰਕ ਮੈਂਬਰ ਆ, ਭਾਵੇਂ ਕੋਈ ਸਾਡਾ ਦੋਸਤ, ਰਿਸ਼ਤੇਦਾਰ, ਮਿੱਤਰ। ਜੋ ਵੀ ਆਪਾਂ ਚੰਗੀ ਮਾੜੀ ਗੱਲ ਆਪਣੇ ਮਨ ਵਿੱਚ ਉਹਦੇ ਬਾਰੇ ਸੋਚਦੇ ਹਾਂ ਜਾਂ ਕਿਸੇ ਦੇ ਨਾਲ ਉਹਦੇ ਬਾਰੇ ਗੱਲ ਕਰਦੇ ਰਹਿੰਦੇ ਹਾਂ, ਭਾਵ ਕਿ ਉਹਦੇ ਔਗਣ ਜਾਂ ਗੁਣ ਦੀ ਚਰਚਾ ਅਸੀਂ ਵਾਰ-ਵਾਰ ਕਰਦੇ ਹਾਂ ਨਾ, ਉਹ ਵਾਈਬ੍ਰੇਸ਼ਨ ਉਸ ਮਨੁੱਖ ਤੱਕ ਪਹੁੰਚਦੀ ਆ। ਤਾਂ ਜੇ ਅਸੀਂ ਉਹਨਾਂ ਨੂੰ ਸੁਧਾਰਨਾ ਚਾਹੁੰਦੇ ਹਾਂ ਤਾਂ ਉਹਨਾਂ ਬਾਰੇ ਚੰਗੀ ਗੱਲ ਕਰੀਏ। ਇੰਜ ਕਰਨ ਦੇ ਨਾਲ ਉਸ ਬੰਦੇ ਤੇ ਵੀ ਚੰਗਾ ਪ੍ਰਭਾਵ ਪਵੇਗਾ ਤੇ ਸਾਡੀ ਵੀ ਆਤਮਿਕ ਸ਼ਕਤੀ ਵਧੇਗੀ, ਕਿਉਂਕਿ ਅਸੀਂ ਪੋਜ਼ੀਟਿਵ ਗੱਲ ਕਰ ਰਹੇ ਹਾਂ, ਅਸੀਂ ਨੈਗੇਟਿਵਿਟੀ ਤੋਂ ਦੂਰ ਹੋ ਰਹੇ ਹਾਂ। ਇਹ ਗੱਲ ਨੂੰ ਜ਼ਰੂਰ ਅਜਮਾ ਕੇ ਦੇਖਣਾ, ਇਹਨੂੰ ਹਲਕੇ ਦੇ ਵਿੱਚ ਨਹੀਂ ਲੈਣਾ। ਇਹ ਕੰਮ ਕਰਨ ਦੇ ਉੱਤੇ ਸਾਡਾ ਕੋਈ ਪੈਸਾ ਨਹੀਂ ਲੱਗਣਾ, ਫ੍ਰੀ ਦੇ ਵਿੱਚ ਹੈ ਨਾ। ਇਸ ਕਰਕੇ ਆਪਾਂ ਘੱਟੋ ਘੱਟ ਸੱਤ ਦਿਨ, ਕੋਈ ਦਸ ਦਿਨ ਕਰਕੇ ਦੇਖੀਏ। ਆਹ ਕੱਲ੍ਹ ਨੂੰ ਸੰਗਰਾਂਦ ਆ, ਸੰਗਰਾਂਦ ਤੋਂ ਲੈ ਕੇ ਹੋਲੀ ਤੱਕ ਟੀਚਾ ਮਿੱਥ ਲੈਣਾ ਵੀ ਆਪਾਂ ਕਿਸੇ ਬਾਰੇ ਕੋਈ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੇ ਔਗਣ ਬਾਰੇ ਨਹੀਂ ਗੱਲ ਕਰਨੀ, ਬਲਕਿ ਅਸੀਂ ਦੂਜਿਆਂ ਨੂੰ ਦੁਆਵਾਂ ਭੇਜਣੀਆਂ ਨੇ। ਹਰ ਵੇਲੇ ਆਪਣੇ ਮਨ ਦੇ ਵਿੱਚ ਪੋਜ਼ੀਟਿਵ ਵਿਚਾਰ ਭਰ ਕੇ ਰੱਖਣੇ ਆ, ਆਪਣੇ ਬਾਰੇ ਵੀ ਅਤੇ ਦੂਜਿਆਂ ਬਾਰੇ ਵੀ। ਰੋਜ਼ ਸਵੇਰੇ ਉੱਠਦਿਆਂ ਸਾਰ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ। ਜੋ ਚੀਜ਼ ਸਾਨੂੰ ਖੁਦ ਦੇ ਲਈ ਚਾਹੀਦੀ ਆ, ਉਹ ਆਪਣੇ ਆਪ ਦੇ ਵਿੱਚ ਮਹਿਸੂਸ ਕਰਨੀ ਆ। ਆਪਣੇ ਆਪ ਨੂੰ ਹਰ ਰੋਜ਼ ਕਹਿਣਾ ਕਿ ਮੈਂ ਬਹੁਤ ਸ਼ਕਤੀਸ਼ਾਲੀ ਆਤਮਾ ਹਾਂ, ਮੈਂ ਸ਼ਾਂਤ ਆਤਮਾ ਹਾਂ, ਮੈਂ ਖੁਸ਼ ਆਤਮਾ ਹਾਂ, ਮੈਂ ਕਾਮਯਾਬ ਹਾਂ, ਮੈਂ ਹਰ ਇੱਕ ਕੰਮ ਨੂੰ ਕਰ ਸਕਦਾ ਹਾਂ, ਮੈਂ ਨਿਰਭੈ ਹਾਂ। ਅਤੇ ਜੇਕਰ ਤੁਸੀਂ ਕਿਸੇ ਹੋਰ ਦੇ ਵਿੱਚ ਇਹ ਗੁਣ ਦੇਖਣਾ ਚਾਹੁੰਦੇ ਆ ਤਾਂ ਉਹਦੇ ਬਾਰੇ ਵੀ ਇਹ ਆਪਾਂ ਕਹਿ ਸਕਦੇ ਹਾਂ, ਉਹਦੇ ਬਾਰੇ ਆਪਾਂ ਸੋਚ ਸਕਦੇ ਹਾਂ। ਸੱਚ ਕਰਕੇ ਜਾਣਿਓ, ਇਹ ਬਹੁਤ ਵੱਡੀ ਸਾਇੰਸ ਆ। ਜਿਨ੍ਹਾਂ ਨੇ ਇਸ ਗੱਲ ਨੂੰ ਸਮਝ ਲਿਆ ਹੈ ਨਾ, ਉਹ ਇਹ ਅਭਿਆਸ ਹਰ ਰੋਜ਼ ਕਰਦੇ ਆ। ਤਾਂ ਆਪਾਂ ਵੀ ਕਰਕੇ ਦੇਖ ਸਕਦੇ ਆ, ਇਹਦੇ ਵਿੱਚ ਕੋਈ ਪੈਸਾ ਨਹੀਂ ਲੱਗਣਾ। ਸਵੇਰੇ ਉੱਠਣਾ ਹੈ, ਉੱਠ ਕੇ ਜੋ ਵੀ ਸਾਡਾ ਰੋਜ਼ਾਨਾ ਦਾ ਨੇਮ ਆ, ਸਵੇਰੇ ਉੱਠਦੇ ਹਾਂ, ਉੱਠ ਕੇ ਪਰਮਾਤਮਾ ਨੂੰ ਯਾਦ ਕਰਦੇ ਹਾਂ, ਪਰਮਾਤਮਾ ਦੇ ਨਾਲ ਕਨੈਕਸ਼ਨ ਕਨੈਕਟ ਕਰਦੇ ਹਾਂ। ਜਿਸ ਵੀ ਤਰੀਕੇ ਦੇ ਨਾਲ ਪਰਮਪਿਤਾ ਪਰਮਾਤਮਾ ਨੂੰ ਯਾਦ ਕਰਦੇ ਹਾਂ, ਉਸੇ ਤਰ੍ਹਾਂ ਕਰ ਲੈਣਾ ਹੈ। ਸਵੇਰ ਦੀ ਸੈਰ ਕਰਨੀ ਆ, ਫਿਰ ਕੁਝ ਸਮਾਂ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ। ਕੁਝ ਸਮਾਂ ਆਪਣੇ ਆਪ ਦੇ ਲਈ ਕੱਢਣਾ ਹੈ, ਪੰਜ ਮਿੰਟ, ਦਸ ਮਿੰਟ ਇਕਾਂਤ ਜਗ੍ਹਾ ਦੇ ਉੱਪਰ ਬੈਠ ਕੇ ਆਪਣੇ ਆਪ ਦੇ ਨਾਲ ਗੱਲਾਂ ਕਰਨੀਆਂ ਨੇ, ਆਪਣੇ ਆਪ ਨੂੰ ਦੁਆਵਾਂ ਦੇਣੀਆਂ ਨੇ ਅਤੇ ਦੂਜਿਆਂ ਤੱਕ ਵੀ ਦੁਆਵਾਂ ਭੇਜਣੀਆਂ ਨੇ। ਭੁੱਲ ਕੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਨਾ ਹੀ ਸੁਣਨੀ। ਇਹ ਕੰਮ ਕੁਝ ਦਿਨ ਕਰਕੇ ਦੇਖੀਏ, ਹੋ ਸਕਦਾ ਸਾਡਾ ਭਲਾ ਹੋ ਜਾਵੇ, ਹੋ ਸਕਦਾ ਸਾਡੇ ਕਰਕੇ ਕਿਸੇ ਦਾ ਭਲਾ ਹੋ ਜਾਵੇ। ਜੇ ਦੂਜਿਆਂ ਦੇ ਭਲੇ ਬਾਰੇ ਨਹੀਂ, ਘੱਟੋ ਘੱਟ ਆਪਣੇ ਭਲੇ ਕਰਕੇ ਹੀ ਇਹ ਕੰਮ ਕਰਕੇ ਵੇਖੀਏ। ਆਪਣੇ ਆਪ ਨੂੰ ਨੈਗੇਟਿਵਿਟੀ ਤੋਂ ਦੂਰ ਰੱਖੀਏ। ਜਿੰਨਾ ਹੀ ਦੂਜਿਆਂ ਦੇ ਔਗਣਾਂ ਬਾਰੇ ਗੱਲ ਕਰਦੇ ਰਹਿੰਦੇ ਆ ਨਾ, ਓਨੇ ਹੀ ਅਸੀਂ ਖੁਦ ਨੈਗੇਟਿਵ ਹੋ ਰਹੇ ਹਾਂ। ਤਾਂ ਆਓ ਫਿਰ ਕੱਲ ਤੋਂ ਹੀ ਨਵੇਂ ਮਹੀਨੇ ਦੀ ਸ਼ੁਰੂਆਤ ਇਸ ਨਵੀਂ ਆਦਤ ਤੋਂ ਕਰੀਏ। ਨਿੰਦਿਆ, ਚੁਗਲੀ, ਕਿਸੇ ਦੀ ਬੁਰਾਈ ਤੋਂ ਆਪਾਂ ਦੂਰ ਰਹਿਣਾ ਹੈ, ਨੈਗੇਟਿਵ ਵਿਚਾਰਾਂ ਤੋਂ ਦੂਰ ਰਹਿਣਾ ਹੈ ਅਤੇ ਹਰ ਵੇਲੇ ਆਪਣੇ ਮਨ ਦੇ ਵਿੱਚ ਪੋਜ਼ਿਟਿਵ ਵਿਚਾਰ ਭਰ ਕੇ ਰੱਖਣੇ ਆ। ਦੂਜਿਆਂ ਦੇ ਬਾਰੇ ਚੰਗੀਆਂ ਚੰਗੀਆਂ ਗੱਲਾਂ ਮਨ ਦੇ ਵਿੱਚ ਸੋਚਣੀਆਂ ਨੇ, ਦੂਜਿਆਂ ਨੂੰ ਦੁਆਵਾਂ ਦੇਣੀਆਂ ਨੇ, ਤਾਂ ਬਦਲੇ ਦੇ ਵਿੱਚ ਸਾਨੂੰ ਵੀ ਦੁਆਵਾਂ ਹੀ ਮਿਲਣਗੀਆਂ। ਇਹ ਕੰਮ ਆਪਾਂ ਸਵੇਰ ਤੋਂ ਹੀ ਕਰਨਾ ਹੈ। ਲਗਾਤਾਰ ਦਸ ਕੁ ਦਿਨ ਇਹ ਕੰਮ ਕਰਕੇ ਦੇਖੀਏ, ਹੋਲੀ ਤੱਕ ਇਹ ਕੰਮ ਕਰਕੇ ਦੇਖੀਏ, ਤਾਂ ਦੇਖਣਾ ਸਾਡੇ ਵਿੱਚ ਜ਼ਰੂਰ ਚੰਗਾ ਬਦਲਾਅ ਆਵੇਗਾ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ। ਨਾਲ ਨਾਲ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਜੇਕਰ ਇਸ ਵਿਸ਼ੇ ਦੇ ਉੱਤੇ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਆ ਤਾਂ ਉਹ ਵੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਜੀ, ਤਾਂ ਜੋ ਆਪਾਂ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਸਵਾਲ ਦੇ ਆਧਾਰ ਤੇ ਬਣਾ ਸਕੀਏ।